ਬਾਹੋਂ ਨਿੰਦ ਕੋ ਜਦੋਂ ਆਪ ਤੁਸੀਂ ਪੰਜਾਬ ਲਈ ਕੁਝ ਕਰ ਨਾ ਸਕੇ ਆਪ ਤੁਸੀਂ ਪੰਜਾਬ ਦੇ ਪੀੜਤਾਂ ਦੇ ਨਾਲ ਨਾ ਖੜ ਸਕੇ ਉਹੀ ਕਿਸਿਆ ਪਟਿਆ ਪੁਰਾਣਾ ਫਾਰਮੂਲਾ ਕੱਢ ਕੇ ਲਿਆਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਾਲ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਿੰਦੋ ਨਿੰਦ ਕੇ ਆਪਣੀ ਇੱਕ ਵੀਡੀਓ ਪਾਓ ਤੇ ਵਿਲੇ ਹੋ ਪਰ ਹੁਣ ਐਵੇਂ ਸਰਨਾ ਨਹੀਂ ਕਿਉਂਕਿ ਪੰਥ ਤੇ ਪੰਜਾਬ ਇਹ ਜਾਣਦਾ ਹੈ ਇਹ ਤੁਹਾਡੀਆਂ ਗੱਲਾਂ ਦੇ ਵਿੱਚ ਹੁਣ ਦੁਬਾਰਾ ਆਉਣ ਵਾਲਾ ਨਹੀਂ ਮੈਂ ਗੱਲ ਕਰ ਰਿਹਾ ਦੋ ਬੰਦਿਆਂ ਦੀ ਪਹਿਲੀ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਲਿਓ ਸੇਵਾ ਲਈ ਕਰ ਰਿਹਾ ਭਾਈ ਪੱਲਿਓ ਕਰ ਰਿਹਾ ਇਹ ਤੁਹਾਡੇ ਮੰਗ ਕੋ ਨਿੰਦਕਾਂ ਦੀ ਪਾਰਟੀ ਨਹੀਂ ਇਹ ਛੜਦੀ ਕਲਾ ਵਾਲੀ ਪਾਰਟੀ ਆ ਸਤੋਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਵੀਰ ਬਾਦਲ ਜੀ ਸਮੁੱਚੀ ਲੀਡਰਸ਼ਿਪ ਆਪਣੀ ਦਸਾਂ ਨੌਂ ਦੀ ਕਿਰਤ ਨਾਲ ਕੀਤੀ ਹੋਈ ਕਮਾਈ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਸਮੁੱਚੀ ਪਾਰਟੀ ਸ਼੍ਰੋਮਣੀ ਕਾਲਗਰ ਹਰਪ੍ਰੀਤਤਾ ਲਈ ਸੇਵਾ ਕਰ ਰਹੀ ਆ ਹਾਲਾਂਕਿ ਪਾਰਟੀ ਨੇ ਮੈਨੂੰ ਰੋਕਿਆ ਸੀ ਕਿ ਲੋੜ ਨਹੀਂ ਆਪਾਂ ਆਪਣੀ ਸੇਵਾ ਕਰੀਏ ਇਹਨਾਂ ਦੇ ਜਵਾਬ ਦੇਣ ਦੀ ਲੋੜ ਨਹੀਂ ਪਰ ਪਤਾ ਨਹੀਂ ਮੈਂ ਤੋ ਰੁਕਿਆ ਨਹੀਂ ਗਿਆ ਕਿ ਜਵਾਬ ਦੇਣਾ ਪੈਣਾ ਹੈ ਪਹਿਲੇ ਦਿਨ ਤੋਂ ਜਦੋਂ ਦੇ ਪ੍ਰਧਾਨ ਬਣਿਆ ਉਦੋਂ ਪਹਿਲਾਂ ਵੀ ਉਹ ਮੈਨੂੰ ਇਹ ਵੀ ਦੱਸ ਦੋ ਕਿ ਕਾਲੀ ਦਲ ਨੂੰ ਨਿੰਦਣ ਤੋਂ ਲਾਵਾ ਜਾਂ ਕਾਲੀ ਦਲ ਤੇ ਇਲਜ਼ਾਮ ਲਾਉਣ ਤੋਂ ਲਾਵਾ ਹੋਰ ਕੁਝ ਕੱਖ ਕੀਤਾ ਕੁਝ ਤਾਂ ਦੱਸ ਦੋ ਕੁਝ ਕੀਤਾ ਹੋਵੇ ਹੋਰ ਤਾਂ ਤੁਹਾਡੀ ਕਿਤੇ ਆਵਾਜ਼ ਨਹੀਂ ਨਿਕਲਦੀ ਉਹ ਜੋ ਹਲਕਾ ਹਲਕਾ ਜਿਹਾ ਬੋਲਦੇ ਆ ਜੇ ਸਰਕਾਰਾਂ ਦੇ ਖਿਲਾਫ ਵੀ ਬੋਲਣਾ ਪਵੇ ਵੀ ਕਿਤੇ ਸਰਕਾਰਾਂ ਮੁਰਗੇ ਦਾਬੀ ਨਾਲ ਲੈਣ ਜਿਨ੍ਹਾਂ ਦੀ ਛਾਤਰਛਾਇਆ ਹਟ ਚੱਲ ਰਹੇ ਆ ਇਹ ਚੰਗਾ ਕੰਮ ਹੈ ਕਿ ਆਪ ਵੱਲੇ ਕੱਖ ਨਹੀਂ ਕੁਝ ਕਰ ਨਹੀਂ ਸਕਦੇ ਕਿ ਅਕਾਲੀ ਦਲ ਨੂੰ ਨਿੰਦੋ ਉਸ ਗੁਰ ਸਿੰਘ ਬਾਦਲ ਨਿੰਦੋ ਤੇ ਵਿਲੇ ਹੋ ਆ ਦੂਜੇ ਪੰਜਾਬ ਦੇ ਮੁੱਖ ਮੰਤਰੀ ਮੈਂ ਤਾਂ ਹੈਰਾਨ ਆ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਕਿ ਸਰਕਾਰਾਂ ਖਜ਼ਾਨਾ ਮੁੱਕ ਗਿਆ ਇੱਕ ਜਿਖ ਖਜ਼ਾਨਾ ਮੁੱਕ ਗਿਆ ਨੂੰ ਖਜ਼ਾਨਾ ਜੋ ਪਿੱਪਾ ਕਹਿੰਦੇ ਕੋਈ ਦਾ ਪਿੱਪੇ ਤੇ ਵੀ ਪਿੱਪੀ ਬਣਾ ਦਿੱਤਾ ਪੰਚਾਇਤਾਂ ਤੋਂ ਤੁਸੀਂ ਵੇਸੇ ਪੈਸੇ ਮੰਗ ਰਹੇ ਹੋ ਸਕੈਨ ਤੁਸੀਂ ਪਾਤਿਆ ਲੋਕਾਂ ਤੋਂ ਪੈਸੇ ਤੁਸੀਂ ਮੰਗ ਰਹੇ ਹੋ ਹਾਲਾਤ ਤੁਹਾਡੇ ਇਹਦੇ 12000 ਕਰੋੜ ਕਰੋੜ ਲੱਭ ਨਹੀਂ ਰਿਹਾ ਜਿਹੜਾ ਇਹ ਰਲੀਫ ਫੰਡ ਰੀ ਰੱਖਿਆ ਸੀ ਗਿਆ ਕਿਤੇ ਤੇ ਤੁਸੀਂ ਜਦੋਂ ਪੰਜਾਬ ਨਾ ਕਰਨ ਦੀ ਲੋੜ ਸੀ ਤਮਨ ਲਾਡੂ ਭੰਗੜੇ ਪਾ ਰਹੇ ਸੀ ਉਰੇ ਆਏ ਦੋ ਦਿਨ ਗੜੇ ਨਹੀਂ ਲਏ ਹਸਪਤਾਲ ਦੇ ਪੈ ਗਏ ਅੱਜ ਜਦੋਂ ਹਸਪਤਾਲ ਤੋਂ ਗੂਗੋਲ ਤਰ੍ਹਾਂ ਕੇ ਆਪਣਾ ਘਰੇ ਜਾ ਕੇ ਪਹਿਲੀ ਪੀਸੀ ਕੀਤੀ ਉਹ ਵੀ ਉਹਦੇ ਵਿੱਚ ਵੀ ਸੁਖਬੀਰ ਬਾਦਲ ਸੁਖਬੀਰ ਬਾਦਲੇ ਪਿੱਟੀ ਗਏ ਮੈਂ ਹੈਰਾਨ ਆ ਕਿ ਇਹ ਗੱਲਾਂ ਤੋਂ ਪੰਜਾਬ ਨੇ ਕੀ ਲੈਣਾ ਟੋੜੇ ਲੱਛੇदार ਗੱਲਾਂ ਦੂਜਿਆਂ ਨੂੰ ਨਿੰਦਣ ਵਾਲੀਆਂ ਗੱਲਾਂ ਚੱਲ ਨਹੀਂ ਆ ਬਹੁਤ ਹੁਣ ਇਹ ਗੱਲਾਂ ਗੱਲ ਪੀੜਤਾ ਦਾ ਢਿੱਡ ਨਹੀਂ ਪਰਣਾ ਪੰਜਾਬ ਲਈ ਖੜਨ ਦਾ ਵੇਲਾ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਫਸਲਾਂ ਬਰਬਾਦ ਹੋ ਗਈਆਂ ਘਰ ਬਰਬਾਦ ਹੋ ਗਏ ਗਰੀਬਾਂ ਦੇ ਘਰ ਬਰਬਾਦ ਹੋ ਗਏ ਮਜ਼ਦੂਰਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਦੇ ਨਾਲ ਕੋਈ ਲਾਲ ਕੀਤਾ ਕਿ ਅੱਜ ਵੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਕੇ ਚਲੇ ਗਏ ਮੈਂ ਹੈਰਾਨ ਆ ਇਹ ਨਿੰਦਕ ਲੋਕਾਂ ਤੋਂ ਜਿਨ੍ਹਾਂ ਦਾ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਨਿਸਾਨਾ ਸ਼੍ਰੋਮਣੀ ਕਾਲਜ ਦੇ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਰਹਿੰਦੇ ਨੇ ਜਦੋਂ ਕਿ ਪਹਿਲੇ ਦਿਨ ਤੋਂ ਆਪਣਾ ਫਰਜ਼ ਸਮਝ ਕੇ ਆਪਣੀ ਸੇਵਾ ਸਮਝ ਕੇ ਸਰਦਾਰ ਸੁਖਵੀਰ ਸਿੰਘ ਬਾਦਲ ਅਤੇ ਉਹਨਾਂ ਦੀ ਗੁਆਚ ਸਭੂੱਤਿਆ ਸ੍ਰੋਮਣੀ ਕਾਲਜ ਦਾ ਹਰ ਵਰਕਰ ਹਰ ਆਗੂ ਹਰ ਪੀੜਤ ਏਰੀਆ ਵਿੱਚ ਜਾ ਕੇ ਆਪਣੇ ਵੱਲੋਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਵੀ ਸੇਵਾ ਕਰ ਸਕਦਾ ਉਹ ਸੇਵਾ ਕਰ ਰਿਹਾ ਸੋ ਮੈਂ ਮੈਂ ਇਹਨਾਂ ਨਿੰਦਕਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ ਘਟੋ ਘਟ ਪੰਜਾਬ ਲਈ ਕੁਝ ਕਰ ਲਓ ਇਹ ਨਿੰਦ ਕੇ ਦੂਜਿਆਂ ਨੂੰ ਨਿੰਦ ਕੇ ਪੀੜਤਾ ਦਾ ਮਸਲਾ ਹੱਲ ਨਹੀਂ ਹੋਣਾ ਇਹ ਗੱਲਾਂ ਤੋਂ ਲੋਕ ਹੁਣ ਜਾਣੂ ਨੇ ਕਿ ਤੁਸੀਂ ਦੂਜਿਆਂ ਨੂੰ ਗਾਲਾਂ ਕੱਢ ਕੇ ਟਾਈਮ ਟਪਾ ਰਹੇ ਹੋ ਪਰ ਟਾਈਮ ਟਪਣਾ ਨਹੀਂ ਹਰ ਮੋੜ ਤੇ ਹਰ ਪੰਜਾਬ ਦੇ ਚਰਾਹੇ ਤੇ ਤੁਹਾਨੂੰ ਇਹ ਗੱਲਾਂ ਦੇ ਜਵਾਬ ਲੈਣੇ ਪੈਣਗੇ ਕਿ ਤੁਸੀਂ ਕੀ ਕੀਤਾ ਤੁਸੀਂ ਕੀ ਕਰ ਰਹੇ ਸੀ ਤੁਸੀਂ ਸਿਰਫ ਦੂਜਿਆਂ ਨੂੰ ਗਾਲਾਂ ਕੱਢ ਰਹੇ ਸੀ ਯਾ ਤੁਸੀਂ ਕੁਝ ਆਪ ਵੀ ਕੀਤਾ ਆਪ ਕੀਤਾ ਨਹੀਂ ਉਹ ਗੱਲ ਆ ਕਿ ਅੰਗੂਰ ਖੱਟੇ ਨੇ ਕਿ ਜਦੋਂ ਆਪ ਕੁਝ ਨਹੀਂ ਕਰ ਸਕਦੇ ਤਾਂ ਕਹਿ ਦੋ ਕਿ ਭਾਈ ਅੰਗੂਰ ਖੱਟੇ ਸੀ ਜਦੋਂ ਅੰਗੂਰ ਤੋੜੇ ਨਾ ਜਾਣ ਕਹਿ ਦੋ ਕਿ ਅੰਗੂਰ ਖੱਟੇ ਨੇ ਉਹ ਗੱਲ ਥੋੜੀ ਆ ਕਿ ਆਪ ਕੁਝ ਕਰ ਨਹੀਂ ਸਕਦੇ ਜਿਹੜੇ ਕਰ ਰਹੇ ਨੇ ਉਹਨਾਂ ਤੇ ਇਲਜ਼ਾਮ ਸਿੱਟ ਦਿਓ ਕਿ ਇਹ ਮਾਰੇ ਨੇ ਇਹ ਜੀ ਐ ਨਹੀਂ ਕਰ ਰਹੇ ਇਹ ਜੀ ਉਹ ਨਹੀਂ ਕਰ ਰਹੇ ਭਾਈ ਉਹਦਾ ਵਿਰੋਧੀ ਧਿਰ ਦਾ ਬੰਦਾ ਪਰ 9 ਸਾਲ ਤੋਂ 8 ਸਾਲ ਤੋਂ ਪਾਰਟੀ ਸੱਤਾ ਤੋਂ ਬਾਹਰ ਆ ਫੇਰ ਵੀ ਆਪਣਾ ਫਰ ਸਮਝ ਕੇ ਜਿੰਨੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਸਕਦੀ ਆ ਉਨੀ ਸੇਵਾ ਕਰ ਰਹੇ ਨੇ ਬਾਕੀ ਪੰਜਾਬੀ ਤੇ ਪੰਥ ਜਾਣਦਾ ਕਿ ਕੌਣ ਸੇਵਾ ਕਰ ਰਿਹਾ ਕੌਣ ਆਪਣੇ ਨੇ ਕੌਣ ਬਗਾਨੇ ਨੇ ਕਿਹਨਾਂ ਨੇ ਗੱਲਾਂ ਕੀਤੀ ਨੇ ਤੇ ਕਿਹਨਾਂ ਨੇ ਕੰਮ ਕਰਕੇ ਦਿਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ